ਹੈਲੋ ਐਵਰੀਵਨ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Sarv Study Classes ਦੇ ਉੱਪਰ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਵੱਲੋਂ ਇੱਕ ਬਹੁਤ ਵੱਡੀ ਜਿਹੜੀ ਖਬਰ ਆ, ਉਹ ਸਾਹਮਣੇ ਆਈ ਹੈ ਕਿ ਮਾਸਟਰ ਕੇਡਰ ਦੀਆਂ ਜਿਹੜੀਆਂ ਵੈਕੈਂਸੀਜ਼ ਆ, ਉਹ ਜਲਦ ਹੀ ਆਉਣ ਜਾ ਰਹੀਆਂ। ਸੋ ਸੰਭਾਵਨਾ ਹੈ ਕਿ ਡਿਪਾਰਟਮੈਂਟ ਦੇ ਵੱਲੋਂ ਜਿਹੜੀਆਂ ਮਾਸਟਰ ਕੇਡਰ ਦੀਆਂ ਵੈਕੈਂਸੀਜ਼ ਹੈ, ਉਹ ਜਲਦੀ ਆਉਣਗੀਆਂ। ਸੋ ਇਹ ਬਹੁਤ ਵੱਡੀ ਜਿਹੜੀ ਹੈ ਖੁਸ਼ਖਬਰੀ ਹੈ ਮਾਸਟਰ ਕੇਡਰ ਦੇ ਸਟੂਡੈਂਟਸ ਦੇ ਲਈ। ਤੇ ਵਾਰ-ਵਾਰ ਮੈਨੂੰ ਫੋਨ ਕਾਲਸ ਆ ਰਹੀਆਂ, ਬੱਚੇ ਇਨਫੋਰਮੇਸ਼ਨ ਚਾਹੁੰਦੇ ਸੀ ਕਿ ਆਪਣਾ ਜਿਹੜੇ ਕਿਹੜਾ ਬੈਚ ਆਪਣਾ ਚੱਲ ਰਿਹਾ ਹੈ ਤੇ ਕਿਹੜਾ ਆਪਣਾ ਜਿਹੜਾ ਨਵਾਂ ਬੈਚ ਆਪਾਂ ਉਹ ਦੇਣ ਜਾ ਰਹੇ ਹਾਂ। ਤਾਂ ਇਸ ਦੇ ਰਿਗਾਰਡਿੰਗਲੀ ਅੱਜ ਦੀ ਕਲਾਸ ਦੇ ਵਿੱਚ ਆਪਾਂ ਪ੍ਰੋਪਰ ਗੱਲਬਾਤ ਕਰਾਂਗੇ। ਤਾਂ ਸਰਵ ਸਟੱਡੀ ਕਲਾਸਿਸ ਦੇ ਵੱਲੋਂ ਅਸੀਂ ਜਿਹੜੇ ਹੈ ਉਹ ਦੋ ਬੈਚ ਜਿਹੜੇ ਹੈ ਉਹ ਲਾਂਚ ਕੀਤੇ ਹੈ। ਇੱਕ ਤਾਂ ਬੈਚ ਹੈ ਜਿਹੜਾ ਬਿਲਕੁਲ new batch, new online batch start ਹੋਣ ਜਾ ਰਿਹਾ ਹੈ। ਇਹ ਬੈਚ 1 ਅਗਸਤ ਤੋਂ ਸਟਾਰਟ ਹੋਏਗਾ। ਤੇ ਸੈਕੰਡਲੀ ਬੈਚ ਜਿਹੜਾ ਆਪਣਾ ਹੈ, ਉਹ ਹੈ ਰਿਕਾਰਡਡ ਬੈਚ। ਇਹ ਬੈਚ ਜਿਹੜਾ ਹੈ, ਇਹ ਵੀ ਤੁਹਾਨੂੰ ਅਵੇਲੇਬਲ ਹੈ। ਫਸਟ ਆਪਾਂ ਗੱਲ ਕਰਦੇ ਹਾਂ ਨਿਊ ਬੈਚ ਦੇ ਰਿਗਾਰਡਿੰਗਲੀ। ਜਿਹੜਾ ਆਪਣਾ ਨਿਊ ਆਨਲਾਈਨ ਬੈਚ ਹੈ, ਇਹ 1 ਤਰੀਕ ਤੋਂ ਜਿਹੜਾ ਹੈ 1 ਅਗਸਤ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ। ਇਹਦੇ ਵਿੱਚ ਡੇਲੀ ਤੁਹਾਨੂੰ ਲਾਈਵ ਕਲਾਸ ਮਿਲੇਗੀ, ਠੀਕ ਹੈ। ਆਪਣਾ ਲਾਈਵ ਕਲਾਸ ਦਾ ਜਿਹੜਾ ਟਾਈਮ ਹੈ, ਉਹ ਹੁੰਦਾ ਹੈ ਈਵਨਿੰਗ 6 PM to 7 PM। ਤਾਂ ਡੇਲੀ ਇਹ ਡੇਲੀ ਕਲਾਸ ਹੋਏਗੀ, ਮੰਡੇ ਟੂ ਫਰਾਈਡੇ। ਇਸ ਤੋਂ ਇਲਾਵਾ ਪਲੱਸ ਇਹਦੇ ਵਿੱਚ ਹੋਰ ਕੀ ਆਪ ਨੂੰ ਮਿਲੂਗਾ? ਟੈਸਟ ਸੀਰੀਜ਼ ਹੈ, ਸੈਟਰਡੇ ਔਰ ਸੰਡੇ ਜਿਹੜਾ ਹੈ ਤੁਹਾਨੂੰ ਟੈਸਟ ਮਿਲਿਆ ਕਰੇਗਾ। ਰਿਕਾਰਡਡ ਕਲਾਸ ਤੁਹਾਨੂੰ ਅਵੇਲੇਬਲ ਹੋਏਗੀ ਕਿ ਜਿਹੜੀ ਕਲਾਸ ਲਗਾਈ ਹੈਗੀ ਹੈ, ਉਹਨਾਂ ਸਾਰਿਆਂ ਦੀਆਂ ਤੁਹਾਨੂੰ ਜਿਹੜੀਆਂ ਰਿਕਾਰਡਿੰਗਸ ਹੈ, ਉਹ ਵੀ ਅਵੇਲੇਬਲ ਹੋਣਗੀਆਂ। ਤਾਂ ਇਸ ਬੈਚ ਦੀ ਜਿਹੜੀ ਫੀਸ ਹੈ, ਉਹ ਹੈਗੀ ਮਤਲਬ 9999 ਰੁਪਏ ਫੀਸ ਹੈ ਇਹ ਵਾਲੇ ਬੈਚ ਦੀ। ਪਰ ਫਸਟ 20 ਸਟੂਡੈਂਟਸ ਵਾਸਤੇ ਇੱਕ ਆਫਰ ਹੈ। ਫਸਟ 20 ਸਟੂਡੈਂਟਸ ਜਿਹੜੇ ਅਰਲੀ ਰਜਿਸਟ੍ਰੇਸ਼ਨ ਕਰਾਉਣਗੇ 1 ਅਗਸਤ ਵਾਲੇ ਬੈਚ ਦੇ ਲਈ, ਉਹਨਾਂ ਦੇ ਲਈ ਜਿਹੜੀ ਇਹ ਫੀਸ ਉਹ ਰਹੂਗੀ 7999 ਰੁਪਏ। ਤਾਂ ਇਹਦੀ ਰਜਿਸਟ੍ਰੇਸ਼ਨ ਵਾਸਤੇ ਸਾਡਾ ਜਿਹੜਾ WhatsApp number ਹੈਗਾ 88473 88473 80896। ਇਸ ਦੇ ਉੱਪਰ ਤੁਸੀਂ ਸਾਡੇ ਨਾਲ ਜਿਹੜਾ ਰਾਬਤਾ ਉਹ ਕਰ ਸਕਦੇ ਹੋ। Daily class, recorded class plus test series new online batch ਦੇ ਲਈ 1 ਅਗਸਤ ਨੂੰ ਜਿਹੜਾ ਸਟਾਰਟ ਹੋਣ ਜਾ ਰਿਹਾ ਹੈ। ਨੈਕਸਟ ਆਪਾਂ ਗੱਲਬਾਤ ਕਰਦੇ ਹਾਂ ਜਿਹੜਾ ਆਪਣਾ ਰਿਕਾਰਡਡ ਬੈਚ ਹੈ। ਇਹ ਰਿਕਾਰਡਡ ਬੈਚ ਜਿਹੜਾ ਹੈ, ਇਹਦੇ ਵਿੱਚ ਤੁਹਾਨੂੰ ਸਾਰਾ ਸਿਲੇਬਸ ਇਕੱਠਾ ਮਿਲੂਗਾ। ਇਹ ਰਿਕਾਰਡਡ ਬੈਚ ਉਹ ਵਾਲਾ ਬੈਚ ਹੈ ਜਿਹੜਾ ਲੇਟੈਸਟ ਸਾਡਾ ਹੁਣੇ ਬੈਚ ਜਿਹੜਾ ਹੈ ਉਹ ਖਤਮ ਹੋਇਆ, ਉਹਦੀ ਸਾਰੀ ਰਿਕਾਰਡਿੰਗ ਜਿਹੜੀ ਹੈ ਉਹ ਅਵੇਲੇਬਲ ਹੈਗੀ ਹੈ। ਤੇ ਇਸ ਬੈਚ ਦੀ ਜਿਹੜੀ ਤੁਹਾਨੂੰ ਰਿਕਾਰਡਿੰਗ ਹੈ, ਉਹ ਫਸਟ ਡੇ ਤੋਂ ਹੀ, ਯਾਨੀ ਕਿ ਜਿਸ ਦਿਨ ਤੋਂ ਤੁਸੀਂ ਜੁਆਇਨ ਕਰਦੇ ਹੋ, ਵਿਦਇਨ ਅ ਵੀਕ ਤੁਹਾਨੂੰ ਸਾਰਾ ਸਿਲੇਬਸ ਜਿਹੜਾ ਹੈ ਉਹ ਇਕੱਠਾ ਮਿਲ ਜਾਊਗਾ। ਉਸ ਤੋਂ ਬਾਅਦ ਤੁਹਾਡੇ ਕੋਲੇ 5 ਮਹੀਨਿਆਂ ਦਾ ਸਮਾਂ ਹੋਏਗਾ ਪ੍ਰੋਪਰ ਸਾਰੇ ਸਿਲੇਬਸ ਨੂੰ ਨੋਟ ਕਰਨ ਦੇ ਲਈ। ਪਲੱਸ ਇਹਦੇ ਵਿੱਚ ਟੈਸਟ ਸੀਰੀਜ਼ ਹੈ। ਟੈਸਟ ਸੀਰੀਜ਼ ਉਹੀ ਟੈਸਟ ਸੀਰੀਜ਼ ਜਿਹੜੀ ਆਪਾਂ ਲਾਈਵ ਬੈਚ ਦੇ ਵਿੱਚ ਦੇਣੀ ਹੈ, ਰਿਕਾਰਡਡ ਬੈਚ ਦੇ ਵਿੱਚ ਵੀ ਹੈਗੀ ਹੈ। ਤਾਂ ਜਿਹੜਾ ਇਹ ਬੈਚ ਹੈ ਆਪਣਾ ਰਿਕਾਰਡਡ ਬੈਚ, ਇਹਦੀ ਫੀਸ ਰਹੇਗੀ 4999 ਰੁਪਏ। ਇਹ ਵਾਲੀ ਫੀਸ ਜਿਹੜੀ ਹੈ, ਇਹ ਤੁਹਾਡੇ ਕੋਲੇ 20 ਜੁਲਾਈ ਤੱਕ ਅਵੇਲੇਬਲ ਹੈ। 20 ਜੁਲਾਈ ਤੱਕ ਆਪਣੇ ਕੋਲੇ ਜਿੰਨੇ ਵੀ ਸਟੂਡੈਂਟਸ ਆਉਣਗੇ, ਉਹਨਾਂ ਦੀ ਜਿਹੜੀ ਫੀਸ ਹੈ ਉਹ 4999 ਰੁਪਏ ਰਹੇਗੀ। ਇਸ ਤੋਂ ਬਾਅਦ ਜਿਹੜੇ ਆਉਣ ਵਾਲੇ ਸਟੂਡੈਂਟਸ ਨੇ, ਉਹਨਾਂ ਵਾਸਤੇ ਫੀਸ ਜਿਹੜੀ ਹੋਏਗੀ, ਉਹ ਹੋਗੀ 62,249 ਰੁਪਏ। ਤਾਂ ਇਹ ਫੀਸ 20 ਸਟੂਡੈਂਟ ਜੁਲਾਈ ਤੋਂ ਬਾਅਦ ਆਉਣ ਵਾਲੇ ਸਟੂਡੈਂਟਸ ਦੇ ਲਈ ਇਹ ਫੀਸ ਅਵੇਲੇਬਲ। ਇਹ ਦੋਨੋਂ ਬੈਚ ਦੇ ਵਿੱਚ ਹੀ, ਲਾਈਵ ਕਲਾਸ ਵਾਲੇ ਬੈਚ ਦੇ ਵਿੱਚ ਵੀ, ਰਿਕਾਰਡਡ ਬੈਚ ਦੇ ਵਿੱਚ ਵੀ ਤੁਹਾਨੂੰ Master Cadre Punjabi ਦਾ ਜਿਹੜਾ ਸਾਰਾ ਸਿਲੇਬਸ ਆ ਉਹ ਕਵਰ ਕਰਾਇਆ ਜਾਊਗਾ। ਕਿਸ ਤਰੀਕੇ ਦੇ ਨਾਲ ਆਪਣੀ ਕਲਾਸ ਚੱਲਦੀ ਹੈ, ਉਹਦੇ ਵਾਸਤੇ ਤੁਸੀਂ ਆਪਣਾ YouTube channel ਹੈਗਾ Sarv Study Classes, ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਇਹਦੇ ਉੱਪਰ ਜਾ ਕੇ ਤੁਸੀਂ ਡੈਮੋ ਕਲਾਸਿਸ ਦੀਆਂ ਆਪਣੀਆਂ ਵੀਡੀਓਜ਼ ਦੇਖ ਸਕਦੇ ਹੋ। ਜਿਸ ਤਰੀਕੇ ਦੇ ਨਾਲ ਆਪਾਂ YouTube ਦੇ ਉੱਪਰ ਆਪਣੇ ਡੈਮੋ ਲੈਕਚਰ ਪਏ ਨੇ, ਉਸੇ ਤਰੀਕੇ ਦੇ ਨਾਲ ਲਾਈਵ ਕਲਾਸ ਚੱਲਦੀ ਹੈ ਅਤੇ ਉਸੇ ਤਰੀਕੇ ਦੇ ਨਾਲ ਹੀ ਆਪਣੀ ਜਿਹੜੀ ਰਿਕਾਰਡਡ ਕਲਾਸ ਹੈ ਉਹ ਅਵੇਲੇਬਲ ਹੋਏਗੀ। ਟੈਸਟ ਸੀਰੀਜ਼ ਦਾ ਬੈਨੀਫਿਟ ਤੁਹਾਨੂੰ ਪਤਾ ਹੀ ਹੈ ਕਿ ਸਾਰਾ ਸਿਲੇਬਸ ਕਵਰ ਕਰਨ ਦੇ ਨਾਲ ਨਾਲ ਤੁਹਾਡੀ ਜਿਹੜੀ ਪ੍ਰੈਪਰੇਸ਼ਨ ਹੈ, ਤੁਹਾਨੂੰ ਉਹਦਾ ਪਤਾ ਚੱਲ ਜਾਏਗਾ। ਤੇ ਦੋਨੋਂ ਬੈਚ ਦੇ ਰਿਗਾਰਡਿੰਗਲੀ ਕੋਈ ਵੀ ਤੁਹਾਡੀ ਕੁਏਰੀ ਹੈ ਤਾਂ ਸਾਡਾ WhatsApp number 8847380896, ਇਹਦੇ ਉੱਪਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੇ 20 ਜੁਲਾਈ ਤੱਕ ਤੁਸੀਂ ਰਿਕਾਰਡਡ ਬੈਚ ਦਾ ਜਿਹੜਾ ਆਫਰ ਹੈ ਉਹਨੂੰ ਅਵੇਲ ਕਰ ਸਕਦੇ ਹੋ ਤੇ ਪਲੱਸ ਜਿਹੜੇ ਫਸਟ 20 ਸਟੂਡੈਂਟ ਹੈਗੇ ਆ, ਉਹ ਆਪਣੇ ਨਿਊ ਬੈਚ ਜਿਹੜਾ 1 ਤਰੀਕ ਨੂੰ ਸਟਾਰਟ ਹੋਣ ਜਾ ਰਿਹਾ 1 ਅਗਸਤ ਨੂੰ, ਤੁਸੀਂ ਉਹਦਾ ਫਾਇਦਾ ਉਠਾ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।